ਮਾਰਕੀਟ 'ਚ ਜਾਓਗੇ ਤਾਂ ਦੁੱਧ ਦੇ ਇੰਨੇ ਸਾਰੇ ਆਪਸ਼ਨ ਹਨ ਕਿ ਚੱਕਰ ਹੀ ਆ ਜਾਏ। ਡੇਅਰੀ ਮਿਲਕ, ਬਦਾਮ ਮਿਲਕ, ਸੋਇਆ ਜਾਂ ਓਟ। ਪੌਦੇ ਤੋਂ ਮਿਲਕ ਬਣਾਉਣ ਲਈ ਬਦਾਮ, ਸੋਇਆਬੀਨ ਦੇ ਦਾਣਿਆਂ ਨੂੰ ਪਾਣੀ ਨਾਲ ਭਿਉਂਇਆ ਜਾਂਦਾ ਹੈ, ਪੀਸ ਕੇ ਪੇਸਟ ਤਿਆਰ ਕੀਤਾ ਜਾਂਦਾ ਹੈ। ਫਿਰ ਉਸ ਵਿੱਚ ਵਿਟਾਮਿਨ, ਮਿਨਰਲ ਮਿਲਾਏ ਜਾਂਦੇ ਹਨ ਅਤੇ ਪਾਣੀ ਨਾਲ ਪਤਲਾ ਕੀਤਾ ਜਾਂਦਾ ਹੈ। ਹੁਣ ਸਵਾਲ ਹੈ ਕਿ ਕਿਹੜਾ ਮਿਲਕ ਆਪਣੇ ਲਈ ਸਭ ਤੋਂ ਵਧੀਆ ਹੈ? ਇੱਕ ਗਲਾਸ ਗਾਂ ਦੇ ਦੁੱਧ 'ਚ 8 ਗ੍ਰਾਮ ਪ੍ਰੋਟੀਨ, 12 ਗ੍ਰਾਮ ਕਾਰਬੋਹਾਈਡਰੇਟਸ ਅਤੇ 2 ਤੋਂ 8 ਗ੍ਰਾਮ ਫੈਟ ਹੁੰਦਾ ਹੈ। ਮੱਝ ਦਾ ਦੁੱਧ ਹੋਰ ਵੀ ਗਾੜ੍ਹਾ ਅਤੇ ਫੈਟ ਵਾਲਾ ਹੁੰਦਾ ਹੈ। ਇਸ ਵਿੱਚ ਪ੍ਰੋਟੀਨ ਤੇ ਕੈਲਸ਼ੀਅਮ ਗਾਂ ਦੇ ਦੁੱਧ ਨਾਲੋਂ ਵੱਧ ਹੁੰਦਾ ਹੈ। ਇਸ ਕਰਕੇ ਤਾਕਤ ਤੇ ਵਜ਼ਨ ਵਧਾਉਣ ਲਈ ਸਭ ਤੋਂ ਚੰਗਾ ਮੰਨਿਆ ਜਾਂਦਾ ਹੈ। ਬਦਾਮ ਮਿਲਕ ਵਿੱਚ ਸਭ ਤੋਂ ਘੱਟ ਪੋਸ਼ਕ ਤੱਤ ਹੁੰਦੇ ਹਨ। ਓਟ ਮਿਲਕ ਫਾਈਬਰ ਭਰਪੂਰ ਹੁੰਦਾ ਹੈ। ਸੋਯਾ ਮਿਲਕ ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ ਹੈ। ਤਾਂ ਫਿਰ ਕਿਹੜਾ ਦੁੱਧ ਚੁਣੀਏ? ਜੇ ਵੱਖ-ਵੱਖ ਤਰ੍ਹਾਂ ਦੀ ਖੁਰਾਕ ਨਹੀਂ ਮਿਲਦੀ ਤਾਂ ਡੇਅਰੀ ਮਿਲਕ ਸਭ ਤੋਂ ਵਧੀਆ ਹੈ। ਪਰ ਗੱਲ ਸਿਰਫ ਸਿਹਤ ਦੀ ਨਹੀਂ, ਧਰਤੀ ਦੀ ਵੀ ਹੈ। ਇੱਕ ਗਲਾਸ ਗਾਂ ਦੇ ਦੁੱਧ ਲਈ ਲਗਭਗ 120 ਲੀਟਰ ਪਾਣੀ ਲੱਗਦਾ ਹੈ, ਬਦਾਮ ਮਿਲਕ ਲਈ 70 ਲੀਟਰ ਪਾਣੀ, ਜਦਕਿ ਸੋਇਆਬੀਨ ਦੇ ਦੁੱਧ ਲਈ ਸਿਰਫ 5 ਤੋਂ 10 ਲੀਟਰ ਪਾਣੀ ਲੱਗਦਾ ਹੈ। ਇਸ ਲਈ ਸਿਹਤ ਲਈ ਸਾਰੇ ਮਿਲਕ ਠੀਕ ਹਨ, ਪਰ ਵਾਤਾਵਰਨ ਲਈ ਸੋਇਆਬੀਨ ਤੇ ਓਟ ਮਿਲਕ ਸਭ ਤੋਂ ਵਧੀਆ ਮੰਨੇ ਜਾਂਦੇ ਹਨ।